ਜਿਮਨੀ ਚੋਣ ਦੇ ਵਿੱਚ ਅਸੀਂ ਕਿਹਾ ਅਨਾਉਂਸ ਕਰ ਦਿਓ ਸਾਡਾ ਜੀ, ਤੁਸੀਂ ਡੀਏ ਅਨਾਉਂਸ ਕਰ ਦਿਓ, ਕੁਝ ਨਹੀਂ ਗੱਲ ਏਡੀ ਵੱਡੀ, ਹੋਰ ਵੀ ਮੰਗਾਂ ਅਨਾਉਂਸ ਕੀਤੀਆਂ, ਕਹਿੰਦੇ ਜੀ ਚੋਣ ਜਾਬਤਾ ਲਾਗੂ ਹੋਈ।
ਓਕੇ।
ਸੋ ਮਤਲਬ ਕਿ ਡੰਗ ਟਪਾਊ ਸਥਿਤੀ ਜਿਹੜੀ ਬਹੁਤਾ ਸਮਾਂ ਨਹੀਂ ਚੱਲਦੀ, ਇਸੇ ਕਰਕੇ ਹੀ ਬਹੁਤ ਜਿਹੜਾ ਪੰਜਾਬ ਆ ਉਹ ਬਹੁਤ ਚੱਲ ਗਿਆ।
ਇੱਕ ਖਹਿਰਾ ਸਾਹਿਬ, ਤੁਹਾਨੂੰ ਸਵਾਲ ਆ, ਡੀਏ ਦੀ ਗੱਲ ਕਰ ਰਹੇ ਜੇ, ਤੁਹਾਡੇ ਪ੍ਰੈਸ ਨੋਟ 'ਚ ਇਹ ਆਇਆ ਵੀ ਇੱਕ ਬਾਰਾਂ ਫੀਸਦ ਡੀਏ ਬਾਰੇ ਮੁੱਖ ਮੰਤਰੀ ਨੇ ਸੂਬੇ ਦੀ ਵਿੱਤੀ ਸਥਿਤੀ ਅਨੁਸਾਰ ਜਲਦੀ ਹੀ ਠੋਸ ਹੱਲ ਕੱਢਣ ਦਾ ਭਰੋਸਾ ਦਿੱਤਾ।
ਤਰਲੋਚਨ ਜੀ, ਜਦੋਂ ਸਾਡੀ ਡੀਏ 'ਤੇ ਗੱਲ ਹੋਈ, ਦੂਜਾ ਮੁੱਦਾ ਸਾਡਾ ਡੀਏ ਦਾ ਸੀਗਾ, ਕਿਉਂਕਿ ਪੈਨਸ਼ਨਰਾਂ ਦਾ ਮੁਲਾਜ਼ਮਾਂ ਦਾ ਸਾਂਝਾ ਮੁੱਦਾ।
ਹੂੰ ਜੀ, ਬਿਲਕੁਲ
ਅਸੀਂ ਕਿਹਾ ਕਿ ਵੇਖੋ ਜੀ, ਤੁਸੀਂ ਡੀਏ ਜਿਹੜਾ ਵਾ ਸੈਂਟਰ ਦੀ ਇੱਕ ਕਿਸ਼ਤ ਹੋਰ ਡਿਊ ਹੋ, ਸਾਢੇ ਬਾਰਾਂ ਪਰਸੈਂਟ ਤੇ ਪਹਿਲਾਂ ਹੀ ਡਿਊ ਆ, ਇੱਕ ਇੱਕ ਜੁਲਾਈ ਕੱਲ੍ਹ ਲੰਘ ਗਈ, ਅੱਜ ਪਰਸੋਂ ਸੈਂਟਰ ਹੋਰ ਅਨਾਉਂਸ ਕਰ ਦੇਗਾ, ਇੱਕ ਹੋਰ ਵੱਧ ਜੂਗੀ।
ਬਿਲਕੁਲ।
ਅਸੀਂ ਕਿਹਾ ਬਾਰਾਂ ਪਰਸੈਂਟ ਤੁਸੀਂ ਅਨਾਉਂਸ ਕਰ ਦਿਓ, ਤਾਂ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਕਿ ਚਲੋ ਮੈਂ ਅਨਾਉਂਸ ਕਰ ਦੇਣਾ ਜੀ, ਸਵੇਰੇ ਜਾਬਤਾ ਲੱਗ ਜੂਗਾ। ਮਤਲਬ ਕਿ ਉਹਨਾਂ ਨੇ ਇਹ ਕਿਹਾ ਕਿ ਪੱਚੀ ਤਰੀਕ ਉਹਨਾਂ ਨੇ ਸਾਰਾ ਜਿਹੜੇ ਵੀ ਸਾਡੇ ਮੁੱਦੇ ਆ, ਜਿਹੜੇ ਮੁੱਦੇ 'ਤੇ ਅਸੀਂ ਗੱਲ ਕੀਤੀ ਆ, ਉਹਨਾਂ ਨੇ ਕੇਵਲ ਤੇ ਕੇਵਲ ਇੱਕ ਹੀ ਗੱਲ ਰੱਖੀ ਆ ਕਿ ਪੱਚੀ ਤਰੀਕ ਨੂੰ ਸਾਡੇ ਸਾਰੇ ਹੀ ਮੁੱਦੇ ਜਿਹੜੇ ਆ ਉਹ ਹੱਲ ਕਰ ਦਿਆਂਗੇ। ਮਤਲਬ ਪੱਚੀ ਤਰੀਕ ਪੱਚੀ ਜੁਲਾਈ ਦੀ ਮੀਟਿੰਗ 'ਤੇ ਹੀ ਸਾਰਾ ਕੁਝ ਘੁਮਾ ਕੇ ਜਿਹੜੀ ਵੀ ਮੰਗ ਲੈ ਕੇ ਆਉਂਦੇ ਸੀ, ਉੱਥੇ ਆ ਕੇ ਉਹ ਗੱਲ ਲੈ ਆਉਂਦੇ ਸੀ ਕਿ।
ਪੱਚੀ ਜੁਲਾਈ। ਚਲੋ ਬਹੁਤੀ ਦੂਰ ਨਹੀਂ, ਤੇਈ ਦਿਨ ਤੇਈ ਦਿਨ ਰਹਿ ਗਏ ਆ। ਤੁਸੀਂ ਬੜੇ ਮੁਸਕਰਾ ਰਹੇ ਜੇ ਕਲਸੀ ਸਾਹਿਬ।
ਜਾਬਤੇ ਦੀ ਗੱਲ ਚੱਲੀ ਸੀ ਵੀ ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਲੈ ਕੇ ਵੀ ਇਹ ਡੀਏ ਲਾਗੂ ਕਰਤਾ ਜਾਵੇ।
ਜੀ ਜੀ ਜੀ
ਹਾਂਜੀ, ਤੇ ਸੀਐਮ ਸਾਹਿਬ ਏਜੀ ਸਾਹਿਬ ਨੂੰ ਪੁੱਛਦੇ ਨੇ, ਏਜੀ ਸਾਹਿਬ ਦੱਸੋ ਜੀ, ਹਾਂਜੀ, ਵੀ ਦਸ ਦਿਨ ਤਾਂ ਰਹਿ ਗਏ ਨੇ, ਪੰਦਰਾਂ ਤਰੀਕ ਅਸੀਂ ਪੰਦਰਾਂ ਤਰੀਕ ਨੂੰ ਜਾਬਤਾ ਖਤਮ ਹੋ ਜਾਣਾ, ਹਾਂਜੀ, ਤੇ ਦਸਾਂ ਦਿਨਾਂ ਦੇ ਵਿੱਚ ਪ੍ਰਵਾਨਗੀ ਨਹੀਂ ਆਣੀ, ਤੇ ਤੇ ਅਸੀਂ ਆ ਕੇ ਜਦੋਂ ਵੀ ਹੁਣ ਜਾਬਤਾ ਖਤਮ ਹੋ ਜਾਏਗਾ ਅਸੀਂ ਕਰ ਦਿਆਂਗੇ ਤੁਹਾਨੂੰ ਤੁਹਾਨੂੰ ਕਹਿ ਤੇ ਰਹੇ ਹਾਂ ਵੀ ਅਸੀਂ ਪੱਚੀ ਤਰੀਕ ਤੱਕ ਉਹੀ ਜੋ ਖਹਿਰਾ ਸਾਹਿਬ ਨੇ ਦੱਸਿਆ, ਹਾਂਜੀ, ਵੀ ਹਰ ਗੱਲ ਤੇ ਉਹ ਪੱਚੀ ਤਰੀਕ ਤੱਕ ਹੀ।
ਹੂੰ ਜੀ। ਖਹਿਰਾ ਸਾਹਿਬ ਨੇ ਦੱਸਿਆ। ਹੂੰ ਹੂੰ ਤੁਸੀਂ ਜਦੋਂ ਚੋਣ ਜਾਬਤਾ ਲੱਗਦਾ ਤੇ ਸਰਕਾਰ ਨੂੰ ਘੇਰਨ ਲਈ ਰੈਲੀਆਂ ਦੇ ਧਮਕੀਆਂ ਦਿੰਦੇ ਜੇ, ਤੇ ਉਹਨਾਂ ਨੇ ਕਹਿਤਾ ਚੋਣ ਜਾਬਤੇ ਤੋਂ ਬਾਅਦ ਕਰ ਲਾਂਗੇ, ਫਰਕ ਕੀ ਹੋਇਆ? ਤੇ ਇੱਕ ਜਿਹੜਾ ਦੂਸਰਾ ਮੁੱਦਾ ਹੈ ਵੱਡਾ, ਪੁਰਾਣੀ ਪੈਨਸ਼ਨ ਹੋ ਗਈ, ਡੀਏ ਦੋ ਪੁਆਇੰਟ ਉਨਾਹਠ, ਦੋ ਪੁਆਇੰਟ ਉਨਾਹਠ ਪੈਨਸ਼ਨਰ ਬਹੁਤ ਕਹਿੰਦੇ ਦੋ ਪੁਆਇੰਟ ਉਨਾਹਠ ਰਾਹੀਂ ਸੋਧ ਕੀਤੀ ਜਾਵੇ, ਇਹਦੇ ਬਾਰੇ ਵੀ ਗੱਲ ਹੋਈ?
ਇਹਦੇ ਬਾਰੇ ਹੋਈ ਹੈ ਗੱਲ, ਇਹਦੇ ਬਾਰੇ ਗੱਲ ਕੀਤੀ।
ਹੂੰ
ਦੋ ਪੁਆਇੰਟ ਉਣਾਹਠ ਦਾ ਜਿਹੜਾ ਮਸਲਾ ਹੈਗਾ ਉਹ ਅਸੀਂ ਸਰਕਾਰ ਦੇ ਮੂਹਰੇ, ਸੀ ਐਮ ਸਾਹਿਬ ਦੇ ਮੂਹਰੇ ਪੂਰੀ ਡਿਟੇਲ ਦੇ ਨਾਲ ਰੱਖਿਆ ਔਰ ਉਹਨਾਂ ਸੁਣਿਆ ਵੀ ਧਿਆਨ ਦੇ ਨਾਲ।
ਜੀ।
ਸੁਣਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਡਰਾਫਟ ਦਿਓ।
ਹੂੰ
ਮੇਰੇ ਕੋਲ ਤਿਆਰ ਹੀ ਹੁੰਦਾ ਸਾਰਾ ਕੁਛ, ਉਹ ਚੱਕ ਕੇ ਫੜਾਤਾ, ਆਹ ਲਓ ਜੀ ਡਰਾਫਟ ਵੀ ਲੈ ਲਓ।
ਓਕੇ ਓਕੇ।
ਇਹਦੇ ਵਿੱਚ ਪੇ ਕਮਿਸ਼ਨ ਨੇ ਕੀ ਰਿਕਮੈਂਡ ਕੀਤਾ, ਕਿੱਥੇ ਕਿਹੜੇ ਪੇਜ 'ਤੇ ਕੀਤਾ, ਉਹ ਸਾਰਾ ਕੁਝ ਵਿੱਚ ਲੱਗਿਆ ਉਹਦੇ।
ਹੂੰ
ਤੇ ਉਸ ਤੋਂ ਮਗਰੋਂ
ਨਹੀਂ, ਤੁਸੀਂ ਦੱਸਿਆ ਨਹੀਂ ਵੀ ਤੁਹਾਡੇ ਅਫਸਰਸ਼ਾਹੀ ਨੂੰ ਅਸੀਂ ਦੋ ਸਾਲ ਪਹਿਲਾਂ ਦਾ ਦਿੱਤਾ।
ਦਿੱਤਾ, ਉਹ ਲਗਾਤਾਰ ਮੇਰੇ ਖਿਆਲ ਦਾ ਢੇਰ ਲੱਗ ਗਿਆ ਹੁਣ ਉੱਥੇ।
ਹੂੰ
ਉੱਥੇ ਜਿਹੜਾ ਹੈਗਾ ਅਸੀਂ ਜੋ ਮੰਗਦੇ ਹਾਂ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਸਪਲਾਈ ਕਰ ਦਿੰਦੇ ਹਾਂ।
ਠੀਕ ਹੈ
ਕਿਉਂ? ਅੱਛਾ, ਦੂਜੀ ਗੱਲ ਜਿਹੜੀ ਹੈਗੀ ਉਹਨਾਂ ਨੇ ਇੱਕ ਸੌ ਤੇਰਾਂ ਤੇ ਪੰਦਰਾਂ ਪਰਸੈਂਟ ਵਾਲਾ ਰੱਖਿਆ। ਅਸੀਂ ਉਹ ਵੀ ਇਹ ਗੱਲ ਕਹੀ ਆ ਵੀ ਪੇ ਕਮਿਸ਼ਨ ਦੇ ਜਾਂ ਸਰਕਾਰੀ ਕਿਤੇ ਵੀ ਡਾਕੂਮੈਂਟ ਦੇ ਵਿੱਚ ਇਹ ਕਿਤੇ ਇੱਕ ਸੌ ਤੇਰਾਂ ਪਰਸੈਂਟ ਹੈ ਹੀ ਨਹੀਂ।
ਜੀ ਹੂੰ
ਇਹ ਕਿੱਥੋਂ ਮਤਲਬ ਉੱਪਰੋਂ ਫੜ ਕੇ ਲਿਆਂਦਾ ਇਹਨਾਂ ਨੇ, ਉਹ ਸਾਡੇ ਤੇ ਲਾਗੂ ਕਰ ਦਿੱਤਾ। ਤੇ ਇਸ ਕਰਕੇ ਜਿਹੜਾ ਹੈਗਾ ਵੀ ਸਾਨੂੰ ਜਿਹੜਾ ਇੱਕ ਦੋ ਪੁਆਇੰਟ ਪੰਤਾਲੀ ਦੇ ਰਹੀ ਹੈ ਸਰਕਾਰ, ਔਰ ਸੈਂਟਰ ਔਰ ਨਾਲ ਦੀਆਂ ਜਿਹੜੀਆਂ ਸਟੇਟਾਂ ਹੈਗੀਆਂ ਸਾਡੇ ਪੰਜਾਬ ਦੇ ਨਾਲ, ਸਾਰੀਆਂ ਦੋ ਸਤਵੰਜਾ ਲਈ ਜਾਂਦੀਆਂ ਨੇ, ਤੇ ਸਾਨੂੰ ਜਿਹੜਾ ਇੰਨਾ ਘਾਟਾ ਪੈ ਰਿਹਾ ਹੈ, ਇਹ ਕਿਉਂ ਪੈ ਰਿਹਾ?
ਹੂੰ
ਇਹਦੇ ਨਾਲ ਹੀ ਜਿਹੜਾ ਵਿੱਤ ਮੰਤਰੀ ਜਦੋਂ ਵਿਰੋਧੀ ਧਿਰ ਦੇ ਲੀਡਰ ਹੁੰਦੇ ਸੀ, ਉਦੋਂ ਉਹਨਾਂ ਦੇ ਨਾਲ ਗੱਲ ਕੀਤੀ ਸੀ। ਉਹਨਾਂ ਨੇ ਆਪਣੇ ਲੈਟਰ ਹੈਡ ਦੇ ਉੱਤੇ ਵਿਰੋਧੀ ਧਿਰ ਦੇ ਉੱਤੇ ਉਹਨੂੰ ਜਿਹੜਾ ਰਿਕਮੈਂਡ ਕੀਤਾ ਸੀਗਾ, ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਨੂੰ ਭੇਜਿਆ ਸੀ ਉਹਨਾਂ ਨੇ ਰਿਕਮੈਂਡ ਕਰਕੇ ਵੀ ਇਹਨਾਂ ਦਾ ਦੋ ਪੁਆਇੰਟ ਉਨਾਹਠ ਦਾ ਜਿਹੜਾ ਇਹ ਇੱਕ ਮੰਗ ਹੈਗੀ ਹੈ, ਇਹ ਬਹੁਤ ਜਾਇਜ਼ ਹੈ ਔਰ ਇਹ ਪ੍ਰਵਾਨ ਕਰ ਲੈਣੀ ਚਾਹੀਦੀ ਹੈ।
ਉਹੀ ਲੈਟਰ ਦਿੱਤਾ ਉਹਨਾਂ ਨੂੰ।
ਹੁਣ ਜਦੋਂ ਕੱਲ੍ਹ ਫਿਰ ਮੀਟਿੰਗ ਦੇ ਵਿੱਚ ਮੈਂ ਉਹ ਵਿੱਤ ਮੰਤਰੀ ਦਾ ਦਿੱਤਾ ਸੀਐਮ ਸਾਹਿਬ ਨੂੰ, ਮੈਂ ਕਿਹਾ ਅੱਜ ਦੇਖ ਲਓ ਤੁਹਾਡੀ ਮੁੱਖ ਆਪਣੇ ਵਿੱਤ ਸਕੱਤਰ ਵਿੱਤ ਮੰਤਰੀ ਸਾਹਿਬ ਦੇ ਨਾਲ ਚੀਮਾ ਸਾਹਿਬ ਦੇ ਸਾਈਨ ਨੇ, ਸਾਰਾ ਕੁਝ ਤੁਹਾਡਾ ਹੀ ਹੈ। ਉਹ ਦੇਖ ਕੇ ਪੜ੍ਹ ਕੇ ਵੈਸੇ ਚੁੱਪ ਜਿਹੇ ਹੋ ਥੋੜ੍ਹਾ ਜਿਹਾ।
ਪਰ ਵਿੱਤ ਮੰਤਰੀ ਸਾਹਿਬ ਨੇ ਤੇ ਜਿਹੜੇ ਮੌਜੂਦਾ ਨੇ, ਉਹਨਾਂ ਨੇ ਤੇ ਸਤਾਰਾਂ ਸੱਤ ਵੀਹ ਤੋਂ ਬਾਅਦ ਜਿਹੜੇ ਭਰਤੀ ਸੀ ਉਹਨਾਂ ਦੇ ਪੰਜਾਬ ਸਕੇਲ ਦਾ ਵੀ ਲਿਖ ਕੇ ਦਿੱਤਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਡੀਏ ਨਾਲ ਦੀ ਨਾਲ ਦੇਵਾਂਗੇ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜਿਹੜੀ ਰੈਗੂਲਰ ਭਰਤੀ ਹੁੰਦੀ ਹੈ, ਮੁੱਢਲੀ ਤਨਖਾਹ ਦਿੰਦੇ ਤਿੰਨ ਸਾਲ, ਉਹ ਵੀ ਨਹੀਂ ਹੋਣੀ ਚਾਹੀਦੀ। ਔਰ ਉਹਨਾਂ ਨੇ ਤੇ ਇਹ ਵੀ ਕਿਹਾ ਸੀ ਵੀ ਏਰੀਅਰ ਕਿਉਂ ਰੋਕਿਆ ਤਨਖਾਹ ਕਮਿਸ਼ਨ ਦਾ, ਸਾਰਾ ਕੁਝ ਹੀ ਉਹਨਾਂ ਨੇ ਕਿਹਾ ਸੀ।
ਸਾਰਾ ਕਿਹਾ ਸੀ, ਪਰ ਇਹ ਤਾਂ ਇਨ ਰਾਈਟਿੰਗ ਦਿੱਤਾ ਨਾ ਉਹਨਾਂ ਨੇ, ਜੋ ਇਨ ਰਾਈਟਿੰਗ ਹੈਗਾ ਉਹ ਤਾਂ ਇੱਕ ਡਾਕੂਮੈਂਟ ਬਣ ਗਿਆ। ਉਹ ਸੀਐਮ ਸਾਹਿਬ ਨੂੰ ਦਿੱਤਾ ਗਿਆ ਗੱਲ, ਤੇ ਉਹਨਾਂ ਨੇ ਪੜ੍ਹਿਆ।
ਪੇ ਕਮੀ
ਪੜ੍ਹਨ ਤੋਂ ਬਾਅਦ ਉਹਨਾਂ ਨੇ ਬੜਾ ਮਹਿਸੂਸ ਜਿਹਾ ਕਰਦੇ ਹੋਏ ਮਤਲਬ ਆਪਣੇ ਪ੍ਰਿੰਸੀਪਲ ਸੈਕਟਰੀ ਜਿਹੜਾ ਫਾਈਨਾਂਸ ਆ ਉਹਨਾਂ ਨੂੰ ਦੇ ਦਿੱਤਾ।
ਪੇ ਕਮਿਸ਼ਨ ਦੀ ਰਿਪੋਰਟ ਦਾ ਵੀ ਹਵਾਲਾ ਦਿੱਤਾ ਸੀ ਵੀ ਪੇ ਕਮਿਸ਼ਨ ਨੇ ਜਿਹੜਾ ਸਾਨੂੰ ਦੋ ਪੁਆਇੰਟ ਉਨਾਹਠ ਦਿੱਤਾ ਪੈਨਸ਼ਨਰ ਨੂੰ, ਉਹਨਾਂ ਨੇ ਇਹ ਕਿਹਾ ਵੀ ਡੈਡੀਕੇਟਡ ਸਰਵਿਸਿਜ਼ ਨੂੰ ਦੇਖਦੇ ਹੋਏ ਤੇ ਪੰਜਾਬ ਸਟੇਟ ਦੇ ਨਾਲ ਇਹਨਾਂ ਦਾ ਖੂਨ ਦਾ ਰਿਸ਼ਤਾ ਹੋਣ ਦੇ ਨਾਤੇ ਅਸੀਂ ਇਹਨਾਂ ਨੂੰ ਦੋ ਪੁਆਇੰਟ ਉਨਾਹਠ ਰਿਕਮੈਂਡ ਕਰ ਰਹੇ ਹਾਂ। ਪਰ ਸਰਕਾਰ ਨੇ ਸਾਨੂੰ ਦਿੱਤਾ ਕਿ ਦੋ ਪੁਆਇੰਟ ਪੰਤਾਲੀ।
ਸਰਕਾਰ ਨੇ ਖੂਨ ਦਾ ਰਿਸ਼ਤਾ ਨਹੀਂ ਮੰਨਿਆ।
ਅਸੀਂ ਅਸੀਂ ਇਹ ਵੀ ਕਿਹਾ ਵੀ ਇਹਦੇ ਵਿੱਚ ਪੰਜ ਪੁਆਇੰਟ ਤਿਹੱਤਰ ਪਰਸੈਂਟ ਦਾ ਫਰਕ ਪੈਂਦਾ ਸਿਰਫ। ਹਾਂਜੀ, ਅਸੀਂ ਇਹਨਾਂ ਨੂੰ ਵੇਰਵੇ ਦਿੱਤੇ ਹੋਏ ਨੇ ਪਹਿਲੇ।
ਓਕੇ।
ਹਾਂਜੀ, ਤੇ ਬਸ ਮੁੱਖ ਮੰਤਰੀ ਸਾਹਿਬ ਫਿਰ ਉਹੀ ਗੱਲ, ਹਾਂਜੀ, ਆਪਾਂ ਪੱਚੀ ਤਰੀਕ ਨੂੰ ਦੇਖਾ ਸਾਰਾ ਕੁਝ ਹੱਲ ਕਰਾਂਗੇ ਪੱਚੀ ਤਰੀਕ ਤੱਕ।
ਖਹਿਰਾ ਸਾਹਿਬ।
ਹਾਂਜੀ ਤਰਲੋਚਨ ਜੀ, ਇਹਦੇ ਨਾਲ ਮੈਂ ਅਟੈਚ ਕਰਦਾ, ਕਿਉਂਕਿ ਵੇਖੋ ਜਿਹੜਾ ਦੋ ਪੁਆਇੰਟ ਪੰਜ ਨੌ ਆ ਉਹ ਤੇ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਆ, ਉਹ 'ਚ ਤਾਂ ਕੋਈ ਰੌਲਾ ਨਹੀਂ ਹੈਗਾ ਸਰਕਾਰ ਦਾ, ਕਿਉਂਕਿ ਜੇ ਨਵੀਂ ਚੀਜ਼ ਮੰਗੀ ਅਸੀਂ ਤਾਂ ਫਿਰ ਤਾਂ ਠੀਕ ਆ, ਜਦੋਂ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਨਹੀਂ ਲਾਗੂ ਹੋ ਰਹੀ ਫਿਰ ਤੇ ਇਹ ਤੋਂ ਮਾੜੀ ਗੱਲ ਤਾਂ ਕੋਈ ਨਹੀਂ ਹੋ ਸਕਦੀ।